ਸਿੱਖ ਕੌਮ ਦੀ ਇੱਕ ਚੀਜ਼ ਤਾਂ ਮੰਨਣੀ ਪੈਣੀ ਆ, ਕਿਉਂਕਿ ਸਿੱਖਾਂ ਦੇ ਵਿੱਚ ਨਿਮਰਤਾ ਵੀ ਇੰਨੀ ਜ਼ਿਆਦਾ ਕਿ ਇੱਥੇ ਦੇਖੋ ਜੋੜੇ ਗੰਢਣ ਦੀ ਵੀ ਸੇਵਾ ਕਰ ਰਹੇ ਨੇ। ਇਹ ਤਲਾਬ ਆ ਜਿਹੜਾ ਇਹ ਬਣਿਆ ਹੋਇਆ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਬਿਲਕੁਲ ਨਾਲ, ਤੇ ਸਾਹਮਣੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ, ਜਿੱਥੇ ਇਸ ਟਾਈਮ ਤੁਸੀਂ ਮਹਾਰਾਜ ਦਾ ਪ੍ਰਕਾਸ਼ ਦੇਖ ਰਹੇ ਹੋ ਗੁਰੂ ਗ੍ਰੰਥ ਸਾਹਿਬ ਜੀਆਂ ਦਾ। ਇਸੇ ਸਥਾਨ ਤੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀ। ਕਿਹਾ ਜਾਂਦਾ ਕਿ ਦੁਨੀਆ ਦੇ ਵਿੱਚ ਸਭ ਤੋਂ ਮਹਿੰਗੀ ਜਗ੍ਹਾ ਵੀ ਇਸੇ ਥਾਂ ਤੇ ਵਿਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Saity Singh ਜੀ ਤੇ ਆਪਾਂ ਇਸ ਟਾਈਮ ਸੀਗੇ Fatehgarh Sahib ਤੇ ਅੱਜ ਮਿਤੀ 24 ਦਸੰਬਰ 2025 ਸ਼ਾਮ ਦਾ ਸਮਾਂ। ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾ ਕੇ ਲਿਆਉਣੇ ਆ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੇ ਨਾਲ ਨਾਲ ਆਪਾਂ ਤੁਹਾਨੂੰ ਇੱਥੋਂ ਦੇ ਤਾਜ਼ਾ ਦਰਸ਼ਨ ਕਰਵਾਉਂਦੇ ਰਵਾਂਗੇ। ਬਾਕੀ ਆਪਾਂ ਤੁਹਾਨੂੰ ਸਾਰੇ ਦਰਸ਼ਨ ਬੈਕ ਕੈਮਰੇ ਤੇ ਕਰਵਾਉਂਦੇ ਹਾਂ ਤੇ ਵੀਡੀਓ ਨੂੰ ਸਾਰੀ ਸੰਗਤ ਪੂਰਾ ਜ਼ਰੂਰ ਦੇਖਿਓ ਜੀ। ਇੰਨੀ ਦਿਨੀ ਜੇ ਗੱਲਬਾਤ ਕਰੀਏ, ਕਿਉਂਕਿ ਧੁੰਦ ਆ ਜਿਹੜੀ ਉਹ ਬਿਲਕੁਲ ਬਹੁਤ ਘੱਟ ਪਈ ਆ, ਬਿਲਕੁਲ ਨਾ ਮਾਤਰ ਵਾਲਾ ਕੰਮ ਹੀ ਆ ਤੇ ਠੰਡ ਵੀ ਕੋਈ ਇੰਨੀ ਖਾਸ ਨਜ਼ਰ ਨਹੀਂ ਆ ਰਹੀ। ਤੇ ਲੰਗਰ ਆਪਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਵੀ 350 ਤੋਂ ਪਲੱਸ ਲੰਗਰ ਨੇ, 400 ਦੇ ਨੇੜੇ ਤੇੜੇ ਲੰਗਰ ਲੱਗਿਆ ਹੋਇਆ ਹੋਣਾ ਇੱਥੇ ਮੇਰੇ ਖਿਆਲ ਨਾਲ ਆਰਾਮ ਨਾਲ। ਵਾਹਿਗੁਰੂ ਸੱਚੇ ਪਾਤਸ਼ਾਹ। ਜੇ ਤੁਸੀਂ ਅਨੰਦਪੁਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਸਫਰੇ ਸ਼ਹਾਦਤ ਦੀ ਪੂਰੀ ਯਾਤਰਾ ਕਰਨਾ ਚਾਹੁੰਦੇ ਹੋ ਤਾਂ Music Movie TV ਦੇ YouTube channel ਤੇ ਤੁਹਾਨੂੰ ਸਫਰੇ ਸ਼ਹਾਦਤ 2025 ਦੇ ਨਾਮ ਤੇ ਪਲੇਲਿਸਟ ਮਿਲ ਜੂ। ਉਹਦੇ ਤੁਸੀਂ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਅਨੰਦਪੁਰ ਸਾਹਿਬ, ਵਿਛੋੜਾ ਸਾਹਿਬ, ਮੋਰਿੰਡਾ ਜਿਸ ਜੇਲ੍ਹ 'ਚ ਰੱਖਿਆ ਜਿੱਥੇ ਪਹਿਲੀ ਰਾਤ ਕੱਟੀ ਮਾਤਾ ਗੁਜਰ ਕੌਰ ਨੇ, ਇਹ ਸਾਰੇ ਗੁਰਦੁਆਰਿਆਂ ਦੇ ਤੁਹਾਨੂੰ ਦਰਸ਼ਨ ਉੱਥੇ ਹੋ ਜਾਣਗੇ। ਤੇ ਇਹ ਇੱਥੇ ਸਿੱਖ ਕੌਮ ਲੰਗਰ ਲਾਉਣ 'ਚ ਮੂਹਰੇ ਆ, ਸੇਵਾ ਕਰਨ ਦੇ ਵਿੱਚ ਮੂਹਰੇ ਆ ਤੇ ਇੱਥੇ ਜੁੱਤੀ ਗੰਢਣ ਦਾ ਵੀ, ਜੋੜੇ ਗੰਢਣ ਦਾ ਵੀ ਸੇਵਾ ਹੋ ਰਹੀ ਆ। ਤੇ ਇਹ ਇੱਕ ਲੱਕੜ ਦੇ ਬਰਤਨ ਨੇ ਜੀ, ਕਹਿੰਦੇ ਸ਼ੂਗਰ ਵਗੈਰਾ ਵਾਸਤੇ ਚੰਗੇ ਮੰਨੇ ਜਾਂਦੇ ਆ, ਕੁਦਰਤੀ ਕਰਿਸ਼ਮਾ ਕਹਿੰਦੇ। ਤੇ ਬਾਕੀ Fatehgarh Sahib ਕਿਹੜੇ ਕਿਹੜੇ ਪਿੰਡਾਂ ਤੋਂ ਤੁਸੀਂ ਲੰਗਰ ਲੈ ਕੇ ਆਉਂਦੇ ਹੁੰਦੇ ਹੋ ਤੇ ਕਿਹੜੇ ਕਿਹੜੇ ਪਿੰਡ ਵੈਸੇ ਵੀ ਦਰਸ਼ਨ ਕਰਨ ਵਾਸਤੇ, ਕਿਉਂਕਿ ਸਾਰਾ ਪੰਜਾਬ ਹੀ ਆਉਂਦਾ ਇੱਥੇ ਦਰਸ਼ਨ ਕਰਨ ਵਾਸਤੇ। ਇਕਲੌਤੀ ਧਰਤੀ ਆ Fatehgarh Sahib ਦੀ ਜਿੱਥੇ ਕਰੀਬ ਕਰੀਬ ਪੰਜਾਬ ਦਾ ਹਰੇਕ ਪਿੰਡ ਹੀ ਇੱਥੇ ਲੰਗਰ ਲੈ ਕੇ ਆਉਂਦਾ। ਕਾਰਨ ਕੀ ਆ ਕਿ ਹਰੇਕ ਪਿੰਡਾਂ 'ਚੋਂ ਲਾ ਲਓ ਵੀ ਨੇੜੇ ਦੇ 3-4 ਪਿੰਡ ਰਲ ਕੇ ਇੱਕ ਲੰਗਰ ਲਾ ਲੈਂਦੇ ਨੇ, ਕਿਉਂਕਿ ਜਗ੍ਹਾ ਦੀ ਕਮੀ ਕਰਕੇ ਥੋੜ੍ਹੀ ਦਿੱਕਤ ਪੈਂਦੀ ਆ, ਨਹੀਂ ਤਾਂ ਕੱਲਾ ਕੱਲਾ ਪਿੰਡ ਕੱਲਾ ਕੱਲਾ ਲੰਗਰ ਕੀ ਨਾ ਲਾ ਦੇਵੇ ਇੱਥੇ।
ਤੇ ਬਹੁਤੇ ਭਰਾਵਾਂ ਦੇ ਵੀ ਕਮੈਂਟ ਹੁੰਦੇ ਆ ਵੀ ਇੰਨੇ ਜ਼ਿਆਦਾ ਲੰਗਰ ਕਾਹਦੇ ਵਾਸਤੇ ਲਾਉਂਦੇ ਨੇ, ਘੱਟ ਨਾ ਸਰ ਸਕਦਾ। ਉਹਦੇ ਵਾਸਤੇ ਇਹ ਆ ਬਈ ਆਪਾਂ ਥੋੜ੍ਹਾ ਜਿਹਾ, ਚਲੋ ਮੈਂ ਗਲਤ ਨਾ ਹੋਵਾਂ, ਕਿਉਂਕਿ ਸੰਗਤ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਆਉਂਦੀ ਆ, ਫਿਰ ਥੋੜ੍ਹੀ ਥੋੜ੍ਹੀ ਸੰਗਤ ਆ ਜਿਹੜੀ ਉਹ ਸਾਰੇ ਲੰਗਰਾਂ 'ਚ ਹੀ ਐਡਜਸਟ ਹੋ ਜਾਂਦੀ ਆ। ਜੇ ਲੰਗਰ ਘੱਟ ਹੋਣਗੇ ਤਾਂ ਉੱਥੇ ਭੀੜ ਭੜੱਕਾ ਬਹੁਤ ਜ਼ਿਆਦਾ ਹੋ ਜਾਣਾ। ਤੇ ਗੁਰਦੁਆਰਾ ਸਾਹਿਬ ਆ ਜੀ ਜੋਤੀ ਸਰੂਪ ਸਾਹਿਬ, ਜਿਸ ਜਗ੍ਹਾ 'ਤੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀ। ਕੱਲ੍ਹ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੀਵਾਨ ਟੋਡਰਮੱਲ ਜੀਆਂ ਦੀ ਹਵੇਲੀ ਦੇ ਵੀ ਦਰਸ਼ਨ ਕਰਵਾਏ ਸੀ, ਉਹਨੂੰ ਵੀ ਹੁਣ ਰੈਨੋਵੇਟ ਕੀਤਾ ਜਾ ਰਿਹਾ। ਤੇ ਕਿਹਾ ਜਾਂਦਾ ਕਿ ਦੀਵਾਨ ਟੋਡਰਮੱਲ ਜੀਆਂ ਨੇ ਇਹ ਜਗ੍ਹਾ ਸੀ ਜਿਹੜੀ ਸੂਬਾ Sarhind ਵਜੀਦ ਖਾਂ ਤੋਂ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਖਰੀਦੀ ਸੀ। ਟੋਡਰਮੱਲ ਕੋਲ ਜਿੰਨੀ ਵੀ ਧਨ ਦੌਲਤ ਜਾਇਦਾਦ ਸੀ, ਉਹਨੇ ਸਾਰੀ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਈਆਂ ਦੇਹਾਂ ਦਾ ਸੰਸਕਾਰ ਕਰਨ ਵਾਸਤੇ ਲਾਤੀ ਸੀ। ਸਾਹਮਣੇ ਤੁਸੀਂ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦੇਖ ਰਹੇ ਹੋ, ਇਹ ਉਹੀ ਜਗ੍ਹਾ ਜਿਸ ਜਗ੍ਹਾ 'ਤੇ ਸੰਸਕਾਰ ਕੀਤਾ ਗਿਆ ਸੀ। ਤੇ ਇਹਦੇ ਨਾਲ ਹੀ ਇੱਥੇ ਤਲਾਬ ਬਣਿਆ ਹੋਇਆ ਇਸ਼ਨਾਨ ਕਰਨ ਵਾਸਤੇ। ਤੇ ਬਾਹਰਲੇ ਪਾਸੇ ਗੁਰਦੁਆਰਾ ਸਾਹਿਬ ਦੇ ਇੱਥੇ ਭਾਈ ਸਾਹਿਬ ਕੜਾਹ ਪ੍ਰਸ਼ਾਦ ਵੰਡ ਰਹੇ ਨੇ ਤੇ ਬਾਹਰਲੇ ਪਾਸੇ ਜਿਹੜਾ ਹੈਗਾ ਉਹ ਲੰਗਰ ਹਾਲ ਵੀ ਬਣਿਆ ਹੋਇਆ। ਤੇ ਬਾਕੀ ਤੁਸੀਂ ਵੀਡੀਓ ਕਿਹੜੇ ਕਿਹੜੇ ਪਿੰਡ ਤੋਂ ਦੇਖ ਰਹੇ ਹੋ, ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ। ਆਪਾਂ ਤਾਮਕੋਟ ਜ਼ਿਲ੍ਹਾ ਮਾਨਸਾ ਤੋਂ ਆਪਣੇ ਪਿੰਡੋਂ ਵੀ ਹਰ ਸਾਲ ਲੰਗਰ ਲੈ ਕੇ ਜਾਂਦੇ ਨੇ। ਤੇ ਇੱਥੇ ਗੁਰਬਾਣੀ ਲੰਗਰ ਵੀ ਲੱਗਿਆ ਹੋਇਆ ਬਾਈ, ਇਹ ਵੀ ਬੜਾ ਵਧੀਆ ਲੱਗਿਆ। ਇੱਥੋਂ ਤੁਸੀਂ ਧਾਰਮਿਕ ਫਿਲਮਾਂ, ਗਾਣੇ ਡਾਊਨਲੋਡ ਕਰਵਾ ਸਕਦੇ ਹੋ ਆਪਣੇ ਫੋਨ 'ਚ ਜਾਂ ਆਪਣੀ ਪੈਨ ਡਰਾਈਵ ਇੱਥੋਂ ਭਰਵਾ ਸਕਦੇ ਹੋ। ਤੇ ਆਪਾਂ ਇੱਥੋਂ ਤੁਹਾਨੂੰ ਲਗਾਤਾਰ ਦਰਸ਼ਨ ਕਰਵਾਉਂਦੇ ਰਵਾਂਗੇ ਗੁਰਦੁਆਰਾ ਸਾਹਿਬ ਦੇ, Fatehgarh Sahib ਦੇ। ਇੱਥੋਂ ਦੀ ਤਾਜ਼ਾ ਅਪਡੇਟ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਕੱਲ੍ਹ ਨੂੰ ਆਪਾਂ ਫਿਰ ਤੁਹਾਡੇ ਨਾਲ ਇੱਥੋਂ ਦੇ ਦਰਸ਼ਨ ਕਰਵਾਉਂਦੇ ਹਾਂ।